ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਮੈਂ ਖੜੀ ਹੋਈ ਹਾਂ ਕਿਚਨ 'ਚ ਤੇ ਅੱਜ ਆਪਾਂ ਕਿਚਨ ਦੀਆਂ ਗੱਲਾਂ ਕਰਾਂਗੇ ਥੋੜੀਆਂ ਜੀਆਂ। ਕਿਚਨ ਦੇ ਵਿੱਚ ਕੰਮ ਕਰਦੇ ਹੋਏ ਥੋੜੇ ਥੋੜੇ ਟਿਪਸ ਜਿਹੜੇ ਕੰਮ ਆਉਣ ਵਾਲੀਆਂ ਗੱਲਾਂ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ। ਤੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਕਿ ਜਿਹੜੀ ਘਰ ਦੀ ਜਿਹੜੀ ਔਰਤ ਹੁੰਦੀ ਹੈ, ਜਦੋਂ ਰਸੋਈ 'ਚ ਕੰਮ ਕਰਦੀ ਹੈ ਨਾ, ਤਾਂ ਉਹ ਇੱਕ ਸਾਇੰਸਦਾਨ ਬਣ ਜਾਂਦੀ ਹੈ, ਇੱਕ ਵਿਗਿਆਨੀ ਬਣ ਜਾਂਦੀ ਹੈ। ਉਹ ਬਹੁਤ ਸਾਰੀਆਂ ਕਾਢਾਂ ਕੱਢ ਲੈਂਦੀ ਕੰਮ ਕਰਦੀ ਕਰਦੀ ਉਹ। ਵੈਸੇ ਤਾਂ ਅਸੀਂ ਹਰ ਜਗ੍ਹਾ ਹੀ ਕੱਢ ਸਕਦੇ ਹਾਂ, ਪਰ ਕਿਚਨ ਦੀਆਂ ਤਾਂ ਸਿਰਫ ਲੇਡੀਜ਼ ਹੀ ਕੱਢ ਸਕਦੀਆਂ। ਸੋ ਇਹਦੇ ਵਿੱਚ ਕੰਮ ਕਰਦੇ ਕਰਦੇ ਅਸੀਂ ਵੀ ਕੁਝ ਟਿਪਸ ਕੱਢ ਲਈਆਂ ਉਹ ਸੁਣ ਕੇ ਇੱਧਰੋਂ ਉੱਧਰੋਂ, ਕਿਉਂਕਿ ਫੀਲਡ 'ਚ ਕੰਮ ਕਰਦੇ ਹਾਂ ਤਾਂ ਇੱਧਰੋਂ ਉੱਧਰੋਂ ਆਈਡੀਆਜ਼ ਜ਼ਿਆਦਾ ਸਾਨੂੰ ਮਿਲ ਜਾਂਦੇ ਨੇ, ਐਕਸਪੋਜ਼ਰ ਜ਼ਿਆਦਾ ਹੁੰਦਾ ਸਾਡਾ। ਸੋ ਇੱਕ ਸਾਡੇ ਸਚਿਆਰਪੁਣੇ ਦੀ ਇਹ ਨਿਸ਼ਾਨੀ ਹੁੰਦੀ ਹੈ ਕਿ ਅਸੀਂ ਜਦੋਂ ਕਿਚਨ 'ਚ ਕੰਮ ਕਰਦੇ ਹਾਂ ਤਾਂ ਕਈ ਵਾਰੀ ਉਹ ਚੀਜ਼ਾਂ ਜਿਹੜੀਆਂ ਨਾਰਮਲੀ ਹਰ ਕਿਸੇ ਦੀ ਕਿਚਨ 'ਚ ਓਨੀਆਂ ਸਾਫ਼ ਨਹੀਂ ਹੁੰਦੀਆਂ, ਜੇ ਅਸੀਂ ਉਹਨਾਂ ਚੀਜ਼ਾਂ ਨੂੰ ਸਾਫ਼ ਕਰ ਲੈਂਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਸੁਚੱਜੇ ਸਾਬਤ ਕਰ ਦਿੰਦੇ ਹਾਂ, ਹਨਾ। ਜਦੋਂ ਕੋਈ ਆਉਂਦਾ ਤਾਂ ਅਗਲਾ ਉਹ ਦੇਖ ਕੇ ਵੀ ਹਾਂ, ਆਹ ਵੀ ਚੀਜ਼ ਇੰਨੀ ਸਾਫ਼ ਰੱਖੀ ਹੋਈ ਹੈ ਜਿਹੜੀ ਕਿ ਨਾਰਮਲੀ ਨਹੀਂ ਹੁੰਦੀ ਗੀ। ਤੇ ਇੱਕ ਤਾਂ ਆਪਾਂ ਉਹਦੇ ਬਾਰੇ ਗੱਲ ਕਰਾਂਗੇ ਕਿ ਉਹਦੇ ਵਿੱਚ ਇੱਕ ਚੀਜ਼ ਇਹ ਹੈਗੀ ਹੈ, ਚਾਹ ਪਾਣੀ। ਚਾਹ ਪਾਣੀ ਨੂੰ ਸਾਫ਼ ਕਰਨਾ ਸਭ ਤੋਂ ਵੱਡਾ ਔਖਾ ਔਖਾ ਕੰਮ ਹੈ। ਜਿਹੜਾ ਨਾਰਮਲ ਪ੍ਰੋਸੈਸ ਅਸੀਂ ਕਰਦੇ ਹਾਂ ਉਹ ਹੁੰਦਾ ਕਿ ਗੈਸ ਦੇ ਉੱਤੇ ਇਹਨੂੰ ਸਾੜ ਲਓ, ਪਰ ਉਹਦੇ ਨਾਲ ਉਹ ਜਿਹੜੀ ਚੀਜ਼ ਵਿੱਚ ਫਸੀ ਹੁੰਦੀ ਉਹ ਤਾਂ ਸੜ ਜਾਂਦੀ ਹੈ, ਪਰ ਇਹਦੀਆਂ ਤਾਰਾਂ ਕਾਲੀਆਂ ਹੋ ਜਾਂਦੀਆਂ ਤੇ ਮੁੜ ਕੇ ਉਹ ਸਾਫ਼ ਹੀ ਨਹੀਂ ਹੁੰਦੀਆਂ ਹੈਗੀਆਂ, ਹਨਾ। ਤੇ ਇੱਕ ਦੁੱਧ ਤੇ ਦੇਣ ਵਾਲੀ ਛਾਨਣੀ, ਇਹ ਨਹੀਂ ਸਾਡੀ ਸਾਫ਼ ਹੁੰਦੀ। ਜਦੋਂ ਅਸੀਂ ਲਿਆਉਂਦੇ ਉਹਦੇ ਐਨ ਲਿਸ਼ਕਦੀ ਹੁੰਦੀ ਹੈ ਦੇਖੋ, ਹਨਾ। ਤੇ ਬਾਅਦ ਚ ਇਹ ਵਰਤੀ ਦੀ ਵਰਤੀ ਦੀ ਵਿਚਾਰੀ, ਕਿਉਂਕਿ ਇਹਨੂੰ ਜ਼ਿਆਦਾ ਰਗੜ ਕੇ ਸਾਫ਼ ਵੀ ਨਹੀਂ ਕਰ ਸਕਦੇ ਹੁੰਦੇ, ਇਹ ਵਿਚਾਰੀ ਨਰਮ ਜਿਹੀ ਹੁੰਦੀ ਹੈ ਤਾਰਾਂ ਜਿਹੀਆਂ, ਤੇ ਇਹ ਹੌਲੀ ਹੌਲੀ ਨਾ ਰੰਗ ਹੀ ਬਦਲ ਲੈਂਦੀ ਹੈ ਆਪਣਾ। ਤੇ ਇਹ ਸਾਡਾ ਕਈ ਵਾਰ ਧਿਆਨ ਵੀ ਨਹੀਂ ਜਾਂਦਾ ਇਹਦੇ ਵੱਲ, ਤੇ ਜੇ ਧਿਆਨ ਜਾਂਦਾ ਵੀ ਹੈ ਤਾਂ ਅਸੀਂ ਨਾਰਮਲੀ ਜਿਹੜਾ ਨਾ ਸਕੌਚ ਬਰਾਈਟ ਹੁੰਦਾ ਉਹਦੇ ਨਾਲ ਸਾਫ਼ ਕਰਦੇ ਹਾਂ, ਪਰ ਉਹਦੇ ਨਾਲ ਇੰਨੀ ਅੱਛੀ ਤਰ੍ਹਾਂ ਸਾਫ਼ ਨਹੀਂ ਹੁੰਦੀ। ਇੱਕ ਤਾਂ ਆਪਾਂ ਇਹਨੂੰ ਕਿਵੇਂ ਸਾਫ਼ ਕਰਨਾ ਇਹਦੇ ਬਾਰੇ ਗੱਲ ਕਰਾਂਗੇ। ਦੂਸਰਾ, ਜਦੋਂ ਅਸੀਂ ਆਪਣਾ ਆਲੂ ਬੋਇਲ ਕਰਦੇ ਹਾਂ ਤੇ ਸਾਡਾ ਕੁੱਕਰ ਅਕਸਰ ਕਾਲਾ ਹੋ ਜਾਂਦਾ, ਜਾਂ ਹੋਰ ਵੀ ਕਿਸੇ ਭਾਂਡੇ 'ਚ ਕਰਦੇ ਹਾਂ, ਸਟੀਲ ਦੇ ਭਾਂਡੇ ਨੂੰ ਛੱਡ ਕੇ, ਤਾਂ ਉਹ ਭਾਂਡਾ ਕਾਲਾ ਜਿਹਾ ਹੋ ਜਾਂਦਾ ਹੈ, ਤਾਂ ਉਹਨੂੰ ਕਿਵੇਂ ਸਾਫ਼ ਰੱਖਣਾ ਹੈ ਉਹਦੇ ਬਾਰੇ ਗੱਲ ਕਰਾਂਗੇ। ਤਾਂ ਪਹਿਲਾਂ ਸ਼ੁਰੂ ਕਰਦੇ ਹਾਂ ਆਪਾਂ ਵੀ ਜਦੋਂ ਅਸੀਂ ਐਗ ਆਪਣਾ ਕੁੱਕਰ ਦੇ ਵਿੱਚ ਆਲੂ ਬੋਇਲ ਕਰਨੇ ਹੈ ਤਾਂ ਉਹਨੂੰ ਪਹਿਲੀ ਗੱਲ ਤਾਂ ਪਾਣੀ ਕਿੰਨਾ ਕੁ ਪਾਉਣਾ। ਜੇ ਤੁਸੀਂ ਨਵਾਂ ਨਵਾਂ ਕੰਮ ਸਿੱਖ ਰਹੇ ਹੋ ਰਸੋਈ 'ਚ ਤਾਂ ਫਿਰ ਤੁਹਾਡੇ ਕੰਮ ਦੀ ਟਿੱਪ ਹੈ, ਠੀਕ। ਤੁਸੀਂ ਆਲੂ ਧੋ ਕੇ ਕੁੱਕਰ 'ਚ ਪਾ ਲੈਣੇ ਹੈ ਤੇ ਕੁੱਕਰ ਦੇ ਵਿੱਚ ਇੰਨਾ ਕੁ ਪਾਣੀ ਪਾਉਣਾ ਹੈ ਕਿ ਬਸ ਆਲੂ ਡੁੱਬਣ ਤੋਂ ਉੱਪਰ ਇੰਨਾ ਇੰਨਾ ਕੁ ਪਾਣੀ ਹੋਵੇ, ਮਤਲਬ ਭਰ ਕੇ ਨਹੀਂ ਰੱਖਣਾ ਹੈਗਾ। ਉਹਦੇ ਨਾਲ ਕੋਈ ਜ਼ਿਆਦਾ ਛੇਤੀ ਨਹੀਂ ਉਬਲਦੇ, ਸਗੋਂ ਟਾਈਮ ਵੱਧ ਲੱਗਦਾ ਕਿਉਂਕਿ ਪੂਰੇ ਪਾਣੀ ਨੂੰ ਬੋਇਲ ਹੋਣ ਨੂੰ ਟਾਈਮ ਚਾਹੀਦਾ ਤੇ ਵੇਸਟੇਜ ਆਫ ਗੈਸ ਹੁੰਦੀ ਹੈ ਤੇ ਟਾਈਮ ਹੁੰਦਾ। ਤੇ ਇਸ ਕਰਕੇ ਜਦੋਂ ਵੀ ਆਪਾਂ ਆਲੂ ਬੋਇਲ ਕਰਨੀ ਹੈ ਤਾਂ ਆਲੂ ਧੋ ਕੇ ਪਾ ਲਓ। ਕੋਸ਼ਿਸ਼ ਕਰੋ ਕਿ ਜਿਹੜੇ ਬੋਇਲ ਬੋਇਲਡ ਆਲੂ ਆਪਾਂ ਬਣਾਉਣੇ ਹੈ ਉਹ ਮੀਡੀਅਮ ਸਾਈਜ਼ ਦੇ ਆਲੂ ਲਿਆ ਕਰੋ ਜਾਂ ਛੋਟੇ ਹੋਣ, ਕਿਉਂਕਿ ਉਹ ਛੇਤੀ ਵੀ ਹੋ ਜਾਂਦੇ ਨੇ। ਤੇ ਵੈਸੇ ਵੀ ਜਿਹੜੇ ਛੋਟੇ ਆਲੂ ਹੁੰਦੇ ਜੇ ਉਹਨਾਂ ਨੂੰ ਆਪਾਂ ਛਿੱਲ ਕੇ ਬਣਾਉਣਾ ਹੁੰਦਾ ਤਾਂ ਉਹਦੇ ਤੇ ਤਾਂ ਟਾਈਮ ਬਹੁਤ ਲੱਗ ਜਾਂਦਾ, ਉਦੋਂ ਉਦੋਂ ਸਾਨੂੰ ਵੱਡੇ ਆਲੂ ਚਾਹੀਦੇ ਹੁੰਦੇ ਆ।
ਤੇ ਮੀਡੀਅਮ ਟੂ ਸਮਾਲ ਜਿਹੜੇ ਆਲੂ ਹੋਣਗੇ, ਪੋਟੈਟੋਸ ਹੋਣਗੇ, ਉਹਨਾਂ ਨੂੰ ਤੁਸੀਂ ਧੋ ਸਮਾਰ ਕੇ ਕੁੱਕਰ 'ਚ ਪਾ ਲੈਣੇ ਤੇ ਫਿਰ ਉਹਦੇ ਉੱਤੇ ਬਸ ਥੋੜ੍ਹਾ ਥੋੜ੍ਹਾ ਪਾਣੀ ਉਹਦੇ ਉੱਪਰ ਤੱਕ ਆਵੇ ਇੰਨਾ ਪਾਣੀ ਪਾ ਲੈਣਾ ਤੇ ਉਹਨਾਂ ਨੂੰ ਤੁਸੀਂ ਬੋਇਲ ਹੋਣ ਰੱਖ ਦੇਣੇ। ਜਦੋਂ ਬੋਇਲ ਹੋ ਜਾਣਗੇ ਉਦੋਂ ਤੁਹਾਨੂੰ ਖਿਆਲ ਆਊ ਉਹ ਕੁੱਕਰ ਹੀ ਕਾਲਾ ਜਿਹਾ ਹੋ ਗਿਆ। ਤੇ ਜਦੋਂ ਉਹ ਕੁੱਕਰ ਕਾਲਾ ਹੋ ਜਾਂਦਾ ਨਾ, ਉਹਨੂੰ ਬਹੁਤ ਟਾਈਮ ਲੱਗ ਜਾਂਦਾ ਸਾਫ਼ ਹੋਣ ਨੂੰ, ਕਈ ਦਿਨ ਲੱਗ ਜਾਂਦੇ। ਉਦੋਂ ਨੂੰ ਸਾਡੇ ਦੁਬਾਰਾ ਆਲੂਆਂ ਦੀ ਵਾਰੀ ਵਾਰੀ ਆ ਜਾਂਦੀ ਬੋਇਲ ਕਰਨ ਦੀ। ਤਾਂ ਉਹਦੀ ਇੱਕ ਛੋਟੀ ਜਿਹੀ ਟਿਪ ਹੈ ਕਿ ਜਦੋਂ ਵੀ ਤੁਸੀਂ ਆਲੂ ਬੋਇਲ ਕਰਨੇ ਕੁੱਕਰ 'ਚ ਜਾਂ ਕਿਸੇ ਵੀ ਹੋਰ ਇਸ ਤਰ੍ਹਾਂ ਦੇ ਭਾਂਡੇ 'ਚ, ਐਕਸੈਪਟ ਸਟੀਲ, ਸਟੀਲ ਤੇ ਚਲੋ ਦਾਗ ਪੈਂਦੇ ਨਹੀਂ, ਸਟੇਨਲੈਸ ਸਟੀਲ ਤੇ, ਬਾਕੀ ਸਾਰੇ ਭਾਂਡਿਆਂ ਤੇ ਪੈਂਦੇ ਨਹੀਂ, ਹਨਾ। ਤਾਂ ਫਿਰ ਤੁਸੀਂ ਇੱਕ ਨਿੰਬੂ ਦਾ ਟੁਕੜਾ ਪਾ ਦੇਣਾ ਵਿੱਚ, ਹਾਫ ਨਿੰਬੂ ਪਾ ਦਿਓ ਜਾਂ ਕੱਟ ਕੇ ਇਹਨੂੰ ਥੋੜ੍ਹਾ ਹੋਰ ਵੀ ਕੱਟ ਲਓਗੇ ਤਾਂ ਵੀ ਚੱਲੂਗਾ, ਜਾਂ ਤੁਸੀਂ ਪਹਿਲਾਂ ਯੂਜ਼ ਕਰ ਚੁੱਕੇ, ਤੁਸੀਂ ਨਿਚੋੜ ਚੁੱਕੇ ਪਹਿਲਾਂ, ਉਹ ਵਰਤਿਆ ਹੋਇਆ ਪਿਆ ਤੁਹਾਡੇ ਕੋਲ, ਉਹ ਵੀ ਪਾ ਦਿਓ। ਓਨੇ ਨਾਲ ਹੀ ਤੁਹਾਡੇ ਜਿਹੜਾ ਕੁੱਕਰ ਹੈ, ਬਲਕਿ ਕਾਲਾ ਤਾਂ ਕੀ ਹੋਣਾ, ਹੋਰ ਗੋਰਾ ਹੋ ਜਾਊਗਾ, ਹੋਰ ਸੋਹਣਾ ਹੋ ਜਾਊਗਾ ਆਲੂ ਇਹਦੇ ਨਾਲ, ਠੀਕ ਹੈ। ਜੇ ਪਹਿਲਾਂ ਤੁਹਾਡੇ ਭਾਂਡੇ ਕੋਈ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਕਿ ਮੈਲੇ ਜਿਹੇ ਹੋ ਚੁੱਕੇ ਆ, ਤੁਹਾਨੂੰ ਐਂ ਲੱਗਦਾ ਕਿ ਇਹ ਤਾਂ ਅੱਛੀ ਤਰ੍ਹਾਂ ਸਾਫ਼ ਕਰਨ ਵਾਲੇ ਆ, ਤਾਂ ਉਹਦਾ ਵੀ ਇੱਕ ਸੌਖਾ ਤਰੀਕਾ ਹੁੰਦਾ ਕਿ ਆਪਣਾ ਇਹ ਨਿੰਬੂ ਲਓ, ਨਿੰਬੂ ਸਿੱਟੋ ਪਾਣੀ 'ਚ, ਪਾਣੀ ਪਾਓ ਤੇ ਉਹਨੂੰ ਬੋਇਲ ਦੇ ਦਿਓ, ਠੀਕ ਹੈ। ਜੇ ਮਿੱਠਾ ਸੋਡਾ ਪਿਆ ਵਿੱਚ ਫਿਰ ਤਾਂ ਬਾਹਲੀ ਚੰਗੀ ਗੱਲ ਹੈ, ਫਿਰ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਦਿਓ, ਐਨ ਲਿਸ਼ਕਣ ਲੱਗ ਜਾਂਦੇ ਭਾਂਡੇ ਚੰਗੀ ਤਰ੍ਹਾਂ, ਬਸ ਫਿਰ ਥੋੜ੍ਹਾ ਜਿਹਾ ਸਾਫ਼ ਕਰ ਲਓ, ਠੀਕ ਹੈ। ਸੋ ਇਹ ਤਾਂ ਸੀਗਾ ਕਿ ਜਦੋਂ ਆਪਾਂ ਆਲੂ ਬੋਇਲ ਕਰਨੇ ਹੈ ਤੇ ਆਪਣਾ ਭਾਂਡਾ ਕਾਲਾ ਨਾ ਹੋਵੇ, ਉਹਨੂੰ ਕਿਵੇਂ ਕਰਨਾ ਤੇ ਕਿੰਨਾ ਕੁ ਪਾਣੀ ਪਾ ਕੇ ਆਪਾਂ ਆਲੂ ਬੋਇਲ ਕਰਨੀ ਹੈ, ਠੀਕ ਹੈ। ਤੇ ਦੂਜਾ ਆ ਜਿਹੜੇ ਆਪਾਂ ਚਾਹ ਪੋਣੀ ਦੀ ਗੱਲ ਕਰਦੇ ਸੀਗੇ, ਆਹ ਦੇਖੋ ਮੇਰੀ ਆਹ ਚਾਹ ਪੋਣੀ ਟੁੱਟੀ ਹੋਈ ਹੈ, ਹਨਾ, ਵਰਤ ਵਰਤ ਕੇ ਵਿਚਾਰੀ ਦੀ ਇਹਦੀ ਡੰਡੀ ਟੁੱਟ ਗਈ ਸੀ, ਪਰ ਮੈਂ ਇਹਨੂੰ ਸੁੱਟਿਆ ਨਹੀਂ ਕਿਉਂਕਿ ਕੱਪ ਤੇ ਬਹੁਤ ਸੋਹਣੀ ਫਿੱਟ ਆਉਂਦੀ ਹੈ ਇਹ, ਇਸ ਕਰਕੇ ਮੈਂ ਇਹਨੂੰ ਰੱਖਿਆ ਹੋਇਆ, ਕਿਉਂਕਿ ਡੰਡੀ ਨਾਲ ਤਾਂ ਨਹੀਂ ਆਪਾਂ ਚਾਹ ਪਾਉਣੀ, ਚਾਹ ਤਾਂ ਇੱਥੋਂ ਹੀ ਪਾਉਣੀ ਹੈ ਤੇ ਉਹ ਠੀਕ ਹੈ, ਓਕੇ ਹੈ, ਇੱਥੋਂ ਫੜਨ ਜੋਗਾ ਹੈਗਾ। ਸੋ ਦੇਖੋ ਤੁਸੀਂ, ਬਿਲਕੁਲ ਨਵੀਂ ਕੱਢਤੀ ਮੈਂ, ਬਿਲਕੁਲ ਨਵੀਂ ਨਹੀਂ ਹੈਗੀ ਬਟ ਇਹ ਨਵੀਂ ਲੱਗਦੀ ਹੈ ਬਿਲਕੁਲ, ਠੀਕ ਹੈ, ਲਿਸ਼ਕਦੀ ਐਨ। ਤੇ ਇਹਨੂੰ ਵੀ ਤੇ ਇਹਨੂੰ ਵੀ, ਦੋਵਾਂ ਨੂੰ। ਅੱਛਾ, ਇੱਕ ਕੰਮ ਹੋਰ, ਚਾਹ ਪੋਣੀ ਹਮੇਸ਼ਾ ਸਟੀਲ ਦੀ ਯੂਜ਼ ਕਰਿਆ ਕਰੋ, ਕਿਉਂਕਿ ਜਿਹੜੀ ਪਲਾਸਟਿਕ ਦੀ ਚਾਹ ਪੋਣੀ ਹੁੰਦੀ ਹੈ ਉਹ ਤੁਸੀਂ ਜਾਂ ਤਾਂ ਦੁੱਧ ਵਗੈਰਾ ਲਈ ਹੁੰਦੀ ਹੈ ਜਾਂ ਜੂਸ ਲਈ ਹੁੰਦੀ ਹੈ, ਉਹਨਾਂ ਕੰਮਾਂ ਲਈ ਹੁੰਦੀ ਹੈ। ਚਾਹ ਲਈ ਹਮੇਸ਼ਾ ਸਟੀਲ ਦੀ ਚਾਹ ਪੋਣੀ ਲਿਆ ਕਰੋ, ਕਿਉਂਕਿ ਜਿਹੜਾ ਚਾਹ ਪੋਣੀ ਦਾ ਪਲਾਸਟਿਕ ਹੁੰਦਾ ਕੋਈ ਬਹੁਤ ਜ਼ਿਆਦਾ ਸੁਪੀਰੀਅਰ ਨਹੀਂ ਹੁੰਦਾ, ਤਾਂ ਹੀ ਤਾਂ ਇੰਨੀ ਸਸਤੀ ਹੁੰਦੀ ਹੈ। ਤਾਂ ਉਹਦੇ 'ਚ ਗਰਮ ਚਾਹ ਆਪਾਂ ਨਾ ਪਾਈਏ, ਹੈ ਨਾ, ਅਵੋਇਡ ਕਰੀਏ। ਸੋ ਜਿਹੜੀ ਚਾਹ ਪੋਣੀ ਹੈ ਇਹਨੂੰ ਤੇ ਆ ਜਿਹੜੀਆਂ ਜਾਲੀਆਂ ਤੁਹਾਨੂੰ ਦਿਖਾਈਆਂ ਸੀ ਮੈਂ, ਇਹਨਾਂ ਨੂੰ ਮੈਂ ਕਿਵੇਂ ਸਾਫ਼ ਕੀਤਾ। ਭਾਂਡੇ ਦੇ ਵਿੱਚ ਪਾਣੀ ਪਾਇਆ, ਉਹਦੇ ਵਿੱਚ ਪਾਉਣਾ ਤੁਸੀਂ ਮਿੱਠਾ ਸੋਡਾ, ਠੀਕ ਹੈ, ਚਮਚਾ ਡੇਢ ਚਮਚਾ ਦੋ ਪਾ ਲਓ, ਸਸਤੀ ਚੀਜ਼ ਹੈ। ਦੋ ਚਮਚੇ ਮਿੱਠੇ ਸੋਡੇ ਦੇ ਪਾਓ, ਦੋ ਚਮਚੇ ਤੁਸੀਂ ਸਰਫ ਦੇ ਪਾ ਲਓ, ਜਿਹੜਾ ਵੀ ਤੁਸੀਂ ਡਿਟਰਜੈਂਟ ਯੂਜ਼ ਕਰਦੇ ਹੋ ਘਰੇ ਕੱਪੜੇ ਧੋਣ ਲਈ ਜਾਂ ਜੋ ਵੀ। ਮੈਂ ਕਿਉਂਕਿ ਭਾਂਡਿਆਂ ਲਈ ਮੈਂ ਉਹ ਵਾਲਾ ਡਿਟਰਜੈਂਟ ਯੂਜ਼ ਨਹੀਂ ਕਰਦੀ ਤੇ ਮੈਂ ਕੱਪੜਿਆਂ ਵਾਲਾ ਡਿਟਰਜੈਂਟ ਪਾ ਕੇ ਤੇ ਵਿੱਚ ਤੁਸੀਂ ਜੇ ਤੁਹਾਡੇ ਕੋਲੇ ਸਿਟਰਿਕ ਐਸਿਡ ਹੈਗਾ, ਯਾਨੀ ਕਿ ਸਿਰਕਾ ਹੈਗਾ, ਤਾਂ ਸਿਰਕੇ ਦਾ ਦੋ ਢੱਕਣ ਪਾ ਲਓ, ਨਹੀਂ ਹੈਗਾ ਤਾਂ ਨਿੰਬੂ ਪਾ ਦਿਓ, ਠੀਕ ਹੈ। ਨਿੰਬੂ ਨਿਚੋੜ ਦਿਓ ਵਿੱਚ ਇੱਕ ਤੇ ਤੁਸੀਂ ਉਹਨੂੰ ਬੋਇਲ ਕਰੋ, ਇਹਨਾਂ ਨੂੰ ਵਿੱਚ ਸਿੱਟ ਦਿਓ ਤੇ ਉਹਨੂੰ ਬੋਇਲ ਹੋਣ ਦਿਓ। ਪੰਜ ਸੱਤ ਮਿੰਟ ਉਹਨੂੰ ਚੰਗਾ ਬੋਇਲ ਹੋਣ ਦਿਓ, ਜ਼ਿਆਦਾ ਨਹੀਂ ਤੁਸੀਂ ਹਾਈ ਹੀਟ ਤੇ ਕਰ ਸਕਦੇ। ਜਦੋਂ ਬੋਇਲ ਆਉਣ ਲੱਗਿਆ ਤੁਹਾਨੂੰ ਲੋ ਹੀ ਕਰਨਾ ਪੈਣਾ, ਕਿਉਂਕਿ ਉਹ ਬਾਹਰ ਆਉਂਦਾ ਫਿਰ, ਕਿਉਂਕਿ ਉਹ 'ਚ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਆਪਾਂ ਜਿਹੜੀਆਂ ਫੁੱਲਦੀਆਂ ਟੈਂਪਰੇਚਰ ਨਾਲ। ਸੋ ਇਹਦੇ ਵਿੱਚ ਪੰਜ ਸੱਤ ਮਿੰਟ ਇਹਨੂੰ ਬੋਇਲ ਹੋਣ ਦਿਓ, ਉਦੋਂ ਬਾਅਦ ਤੁਸੀਂ ਇਹਨਾਂ ਨੂੰ ਕੱਢੋ। ਮੈਲ ਇਹਦੀ ਬਿਲਕੁਲ ਐਂ ਬਸ ਐਂ ਲਾ ਲਓ ਕਿ ਮਾੜਾ ਜਿਹਾ ਹੀ ਮਿਹਨਤ ਭਾਲਦੀ ਹੈ, ਬਸ ਉਹ ਪੋਲੀ ਹੋ ਗਈ ਹੁੰਦੀ ਹੈ। ਤੁਸੀਂ ਆਪਣਾ ਦੰਦਾਂ ਵਾਲਾ ਕੋਈ ਵੀ ਬਰੱਸ਼ ਜਾਂ ਜਿਹੜਾ ਵੀ ਤੁਸੀਂ ਕਿਚਨ 'ਚ ਬਰੱਸ਼ ਰੱਖਿਆ ਹੋਇਆ, ਹੁਣ ਇਹਦੇ ਵਿੱਚ ਤੁਸੀਂ ਸਟੀਲ ਵੂਲ ਹੈ ਜਿਹੜੀ ਉਹਨੂੰ ਨਾ ਯੂਜ਼ ਕਰਿਓ, ਕਿਉਂਕਿ ਉਹ ਉਹਦੇ ਵਿੱਚ ਇਹਦੇ ਦੰਦੇ ਇਹਦੇ ਦੰਦੇ ਜਿਹੇ ਫਸ ਜਾਂਦੇ ਨੇ, ਧਾਗੇ ਜਿਹੇ ਉਹਦੇ, ਤੇ ਫਿਰ ਉਹ ਕੱਢਣੇ ਪੈਂਦੇ ਨੇ। ਤੁਸੀਂ ਸਿੰਪਲ ਟੁੱਥ ਬਰੱਸ਼ ਇੱਕ ਜਿਹੜਾ ਉਹ ਲੈ ਲੈਣਾ ਤੇ ਉਹਨੂੰ ਉਹਨੂੰ ਰਗੜ ਦੇਣਾ, ਬਸ ਐਨ ਲਿਸ਼ਕਣ ਲੱਗ ਜੂਗੀ। ਤੇ ਮਹੀਨਾ ਤਾਂ ਹੁਣ ਘੱਟੋ ਘੱਟ ਫੇਰ ਜ਼ਰੂਰਤ ਨਹੀਂ ਪੈਂਦੀ, ਠੀਕ ਹੈ। ਚੰਗੀ ਤਰ੍ਹਾਂ ਚਾਹ ਪਾਉਣੀ ਦੋਨੋਂ ਜਿੰਨੀਆਂ ਤੁਹਾਡੇ ਕੋਲ ਹੈ ਉਹ ਸਾਫ਼ ਕਰਕੇ ਰੱਖ ਲੈਣੀ ਆਪਾਂ, ਇੱਕ ਗੱਲ। ਦੂਜੀ ਗੱਲ, ਜਦੋਂ ਤੁਹਾਡਾ ਪਾਣੀ ਇਹਨਾਂ ਨੂੰ ਵਾਸ਼ ਕਰਨ ਤੋਂ ਬਾਅਦ ਬਚਿਆ, ਉਹ ਪਾਣੀ ਨੂੰ ਤੁਸੀਂ ਪਰਾਂਤ 'ਚ ਪਾ ਲੈਣਾ, ਠੀਕ ਹੈ। ਹੁਣ ਪਰਾਂਤ 'ਚ ਕਿਉਂ ਪਾਉਣਾ? ਕਿਉਂਕਿ ਜਾਲੀਆਂ ਬਹੁਤ ਵੱਡੀਆਂ ਤੇ ਪਤੀਲੇ 'ਚ ਤਾਂ ਨਹੀਂ ਪੈਣਗੀਆਂ, ਤੇ ਇਹਨਾਂ ਨੂੰ ਡਿਪ ਕਰਨਾ ਆਪਾਂ। ਤੇ ਇੰਨਾ ਆ ਵੱਡੀ ਜਾਲੀ ਨੂੰ ਤਾਂ ਬਹੁਤ ਪਾਣੀ ਚਾਹੀਦਾ, ਤੇ ਇਹਨਾਂ ਨੂੰ ਡਿਪ ਕਰਨ ਵਾਸਤੇ ਮੈਂ ਪਰਾਂਤ 'ਚ ਪਾ ਲਿਆ ਪਾਣੀ, ਉਹੀ ਵਾਲਾ ਪਾਣੀ ਜਿਹੜਾ ਜਿਹਦੇ 'ਚ ਚਾਹ ਪਾਉਣੀਆਂ ਕਰੀਆਂ ਸੀ ਆਪਾਂ, ਠੀਕ ਹੈ। ਤੇ ਉਹਦੇ 'ਚ ਡੁੱਬੀਆਂ ਰਹਿਣ ਦਿਓ ਕੁਛ ਟਾਈਮ, ਤੇ ਗਰਮੀ ਹੈ ਪਾਣੀ ਉਹ, ਤੇ ਬਸ ਫਿਰ ਇਹਨਾਂ ਨੂੰ ਵੀ ਪੰਦਰਾਂ ਵੀਹ ਮਿੰਟ ਪਈਆਂ ਰਹਿਣ ਦਿਓ। ਉਸ ਤੋਂ ਬਾਅਦ ਉਹੀ ਬਰੱਸ਼, ਦੰਦਾਂ ਵਾਲਾ ਬਰੱਸ਼ ਜਿਹੜਾ ਹੁੰਦਾ ਆਪਣਾ ਟੁੱਥ ਬਰੱਸ਼, ਉਹ ਲੈ ਕੇ ਤੇ ਇਹਨੂੰ ਚੰਗੀ ਤਰ੍ਹਾਂ ਰਗੜ ਦੇਣਾ। ਤੇ ਦੇਖੋ ਜੀ ਨਵੀਂ ਬਣ ਗਈ ਨਾ, ਲਿਸ਼ਕਣ ਲੱਗ ਗਈ, ਦੇਖੋ, ਠੀਕ ਹੈ। ਆਹ ਜਿਹੜਾ ਨਿਸ਼ਾਨ ਨਜ਼ਰ ਆਉਂਦਾ ਇਹ ਨਾ ਸੜ ਗਈ ਹੋਈ ਸੀ, ਜਿਵੇਂ ਕਿਤੇ ਹੁੰਦਾ ਨਾ ਥੋੜਾ ਜਿਹਾ ਸਾਈਡ ਤੇ ਪਈ ਰਹਿ ਗਈ ਤੇ ਉੱਥੋਂ ਸੜ ਗਈ ਸੀ ਇਹ, ਤਾਂ ਕਰਕੇ ਜਿਹੜਾ ਸੜ ਗਿਆ ਵਾਇਰ ਨਾ ਉਹਦੇ ਉੱਤੇ ਨਿਸ਼ਾਨ ਜਾਂਦਾ ਨਹੀਂ ਉਹ ਸੜੇ ਦਾ ਤਾਂ। ਤੇ ਲਓ ਜੀ ਆਹ ਦੇਖੋ ਮੇਰੀ ਟੁੱਟੀ ਹੋਈ ਹੈ ਵਿਚਾਰੀ ਜਾਲੀ, ਆਹ ਮਣ ਮਣਾ ਜਿਹਾ ਵੀ ਟੁੱਟ ਗਿਆ, ਪਰ ਫਿਰ ਵੀ ਤੁਸੀਂ ਦੇਖੋ ਐ ਲਿਸ਼ਕਣ ਲੱਗ ਗਈ ਨਾ। ਤੇ ਇਹ ਕੰਮ ਤੁਸੀਂ ਇਹਦੇ ਨਾਲ ਕਰ ਲੈਣਾ। ਹੁਣ ਜਿਹੜਾ ਪਾਣੀ ਬਚ ਗਿਆ ਇਹ ਵੀ ਧੋ ਲਈਆਂ ਆਪਾਂ, ਚਾਹ ਪੋਣੀ ਵੀ ਧੋ ਲਈ, ਪਾਣੀ ਹਜੇ ਵੀ ਬਚ ਗਿਆ ਆਪਣਾ, ਹਨਾ। ਤੇ ਉਹ ਪਾਣੀ ਨੂੰ ਤੁਸੀਂ ਜਿੰਨੇ ਤੁਹਾਡੇ ਕੱਪ ਨੇ ਜਿਹੜੇ ਕਿ ਅੰਦਰੋਂ ਪੀਲੇ ਹੋ ਜਾਂਦੇ ਨੇ, ਹਨਾ, ਵਰਤੀ ਦੇ ਵਰਤੀ ਦੇ ਉਹ ਚਾਹੇ ਸਾਫ਼ ਵੀ ਕਰ ਲਓ ਫਿਰ ਵੀ ਹੋ ਜਾਂਦੇ ਨੇ ਪੀਲੇ, ਤੇ ਉਹਨਾਂ ਨੂੰ ਇਹਦੇ ਵਿੱਚ ਡਿਪ ਕਰ ਦਿਓ, ਕੱਪਾਂ ਨੂੰ ਭਰ ਦਿਓ ਇਸ ਪਾਣੀ ਨਾਲ, ਤੇ ਥੋੜੀ ਦੇਰ ਬਾਅਦ ਉਹਨਾਂ ਨੂੰ ਸਾਫ਼ ਕਰੋ, ਐਨ ਚਿੱਟੇ ਹੋ ਜਾਣਗੇ ਬਿਲਕੁਲ। ਕੋਈ ਵੀ ਦਾਗ ਹੈ, ਚਾਹੇ ਕੌਫੀ ਦਾ ਦਾਗ ਹੈ ਚਾਹੇ ਕੁਛ ਹੈ, ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ ਤੁਹਾਡੇ ਕੱਪ। ਕੰਚ ਦਾ ਕੋਈ ਵੀ ਬਰਤਨ ਜਿਹੜਾ ਤੁਹਾਨੂੰ ਐਂ ਲੱਗਦਾ ਕਿ ਵਰਤੀ ਦਾ ਵਰਤੀ ਦਾ ਪੁਰਾਣਾ ਹੋ ਗਿਆ, ਠੀਕ ਹੈ। ਤੇ ਉਹਦੇ ਨਾਲ ਤੁਹਾਡੀ ਜਿਹੜੀ ਕਿਚਨ ਦੀ ਕਾਫੀ ਸਮੱਸਿਆ ਜਿਹੜੀ ਉਹ ਹੱਲ ਹੋ ਜਾਂਦੀ ਹੈ। ਤੇ ਹੁਣ ਜਿਹੜਾ ਪਾਣੀ ਹਜੇ ਵੀ ਬਚ ਗਿਆ, ਪਾਣੀ ਤਾਂ ਥੋੜਾ ਜਿਹਾ ਹੀ ਲੱਗਿਆ ਸੀਗਾ, ਉਹੀ ਪਾਣੀ ਤਾਂ ਪਿਆ ਹੀ ਹੈ, ਮਾੜਾ ਜਿਹਾ ਉਹਨੂੰ ਹੀਟ ਕਰੋ ਤੇ ਉਹਦੇ ਚੋਂ ਤੁਸੀਂ ਜਿੰਨੇ ਵੀ ਤੁਹਾਡੇ ਪਾਣੀ ਪੋਣੇ ਨੇ, ਹਨਾ, ਜਿਨ੍ਹਾਂ ਦੇ ਵਿੱਚ ਆਪਣਾ ਥੋੜਾ ਜਿਹਾ ਸੰਧਿਆਈ ਦਾ ਤੱਤ ਰਹਿੰਦਾ ਹੀ ਹੈ, ਉਹ ਉਹ ਡਿਪ ਕਰੋ, ਕੋਸਾ ਕਰ ਦਿਓ ਮਾੜਾ ਜਿਹਾ ਪਾਣੀ, ਬਸ ਪੰਜ ਸੱਤ ਮਿੰਟਾਂ ਬਾਅਦ ਇਹਨਾਂ ਨੂੰ ਵਾਸ਼ ਕਰ ਦਿਓ, ਐਨ ਟਣਾ ਟਨ ਹੋ ਜੂਗੀ ਸਾਰੀ ਕਿਚਨ। ਨਾਲੇ ਤਾਂ ਤੁਹਾਡੀਆਂ ਜਾਲੀਆਂ ਸਾਫ਼ ਹੋ ਗਈਆਂ, ਨਾਲੇ ਤੁਹਾਡੀ ਚਾਹ ਪਾਣੀ ਦੀ ਸਮੱਸਿਆ ਹੱਲ ਹੋ ਗਈ। ਕਿਉਂਕਿ ਮੈਨੂੰ ਨਾ ਕਿਸੇ ਨੇ ਇੱਕ ਦਿਨ ਪੁੱਛਿਆ ਸੀ, ਕਹਿੰਦੇ ਵੀ ਚਾਹ ਪੋਣੀ ਨਾ ਕਿਵੇਂ ਸਾਫ਼ ਕਰਾਂ, ਮੈਂ ਵੀ ਉਵੇਂ ਹੀ ਕਹਿ ਤਾ, ਮੈਂ ਕਿਹਾ ਉਵੇਂ ਕਰ ਲਓ, ਹੀਟ ਤੇ ਅੱਗ ਤੇ ਕਰੋ। ਕਹਿੰਦੇ ਵੀ ਉਹ ਤਾਂ ਹੋ ਤੇ ਜਾਂਦੀ ਪਰ ਉਹ ਉਹਦੇ ਚੋਂ ਕਾਲਸ ਨਹੀਂ ਜਾਂਦੀ ਫਿਰ। ਕਿ ਇਹ ਤਾਂ ਗੱਲ ਸਹੀ ਹੈ। ਫਿਰ ਆਹ ਤਰੀਕੇ ਦੇ ਨਾਲ ਐਨ ਟਿਚ ਹੋ ਜਾਂਦੀਆਂ, ਤੁਸੀਂ ਦੇਖੋ ਲਿਸ਼ਕਣ ਲੱਗ ਜੂਗੀ ਤੁਹਾਡੀ ਜਾਲੀਆਂ ਤੇ ਨਾਲੇ ਤੁਹਾਡੀਆਂ ਚਾਹ ਪੋਣੀਆਂ। ਹੋਰ ਕੋਈ ਵੀ ਚੀਜ਼ ਤੁਹਾਨੂੰ ਇਸ ਤਰ੍ਹਾਂ ਲੱਗਦੀ ਹੈ ਕਿ ਇਹਦੇ ਤੇ, ਅੱਛਾ ਇੱਕ ਹੋਰ, ਹਾਂ, ਜਿਹੜੀ ਤੁਹਾਡੀ ਆਪਣੀ ਹੁੰਦੀ ਹੈ ਥਰਮਸ, ਜਿਹੜੀ ਆਪਾਂ ਅੱਜ ਕੱਲ੍ਹ ਵਿੱਚੋਂ ਸਟੀਲ ਦੀ ਵਾਲੀ ਅੱਜ ਕੱਲ੍ਹ ਆਉਣ ਲੱਗ ਗਈ ਥਰਮਸ, ਠੀਕ ਹੈ। ਤੇ ਉਹ ਕਈ ਵਾਰੀ ਨਾ ਇੰਨੀ ਮਤਲਬ ਮੂੰਹ ਜ਼ਿਆਦਾ ਟਾਈਟ ਹੁੰਦਾ ਕਿ ਉਹਦੇ 'ਚ ਬਰੱਸ਼ ਹੀ ਮਾਰਨਾ ਪੈਂਦਾ, ਤੁਸੀਂ ਆਪਣਾ ਹੱਥ ਪਾ ਕੇ ਨਹੀਂ ਉਹਨੂੰ ਸਾਫ਼ ਕਰ ਸਕਦੇ। ਵੈਸੇ ਤਾਂ ਦੋਨੋਂ ਤਰ੍ਹਾਂ ਦੀਆਂ ਆਉਂਦੀਆਂ, ਕੋਸ਼ਿਸ਼ ਕਰੋ ਕਿ ਉਹ ਵਾਲੀ ਲਓ ਜਿਹਦੇ 'ਚ ਹੱਥ ਪੈ ਕੇ ਚੰਗੀ ਤਰ੍ਹਾਂ ਸਫਾਈ ਹੋ ਜਾਵੇ। ਜੇ ਉਹ ਨਹੀਂ ਹੈਗੀ, ਦੂਜੀ ਹੈ, ਤੇ ਤੁਸੀਂ ਉਹਦੇ 'ਚ ਕੁਝ ਨਹੀਂ ਕਰਨਾ ਹੈਗਾ, ਪਾਣੀ ਪਾ ਕੇ ਥੋੜਾ ਜਿਹਾ ਮਿੱਠਾ ਸੋਡਾ ਪਾ ਦਿਆ ਕਰੋ, ਹਿਲਾ ਕੇ ਉਹਨੂੰ ਉਵੇਂ ਪਈ ਰਹਿਣ ਦਿਆ ਕਰੋ ਬਸ। ਫਿਰ ਜਦੋਂ ਦੋ ਚਾਰ ਘੰਟੇ ਬਾਅਦ ਜਾਂ ਰਾਤ ਨੂੰ ਤੁਸੀਂ ਮਿੱਠਾ ਸੋਡਾ ਪਾ ਕੇ ਰੱਖਤੀ ਸੀ ਤਾਂ ਸਵੇਰੇ ਚੱਕੋਗੇ, ਮਾੜੀ ਜਿਹੀ ਬਰਸ਼ਿੰਗ ਕਰੋਗੇ ਤੇ ਐਨ ਸਾਰੇ ਦਾਗ ਦੂਗ ਲਹਿ ਕੇ ਲਿਸ਼ਕਣ ਲੱਗ ਜੂਗੀ ਤੁਹਾਡੀ ਕੈਟਲ ਵੀ ਬਿਲਕੁਲ। ਜੇ ਕੋਈ ਪੁਰਾਣੀ ਕੈਟਲ ਪਈ ਹੈ ਤੇ ਇਸੇ ਕਰਕੇ ਤੁਸੀਂ ਨਹੀਂ ਵਰਤ ਰਹੇ ਕਿ ਉਹਦੇ ਵਿੱਚੋਂ ਉਹ ਚਾਹ ਦੇ ਨਿਸ਼ਾਨ ਜਿਹੇ ਬਣ ਗਏ ਹੋਏ, ਕਾਰਨਰਸ ਤੇ ਬਣ ਜਾਂਦੇ ਨੇ, ਠੀਕ ਹੈ। ਇਹ ਨਹੀਂ ਕਿ ਆਪਾਂ ਉਹਨੂੰ ਸਾਫ਼ ਨਹੀਂ ਕਰਦੇ, ਫਿਰ ਵੀ ਉਹ ਚਿੱਥਾਂ ਜਿਹੀਆਂ 'ਚ ਬਣ ਜਾਂਦੇ ਨੇ ਨਿਸ਼ਾਨ, ਤਾਂ ਉਹਨਾਂ ਨੂੰ ਸਾਫ਼ ਕਰਨ ਵਾਸਤੇ ਇਹ ਸਿੰਪਲ ਜਿਹਾ ਤਰੀਕਾ ਹੈ ਤੇ ਇਹ ਤੁਸੀਂ ਵਰਤ ਲੈਣਾ ਹੈ। ਹਾਂਜੀ, ਇੱਕ ਟਿਪ ਤੁਹਾਨੂੰ ਹੋਰ ਦੇਣੀ ਹੈ, ਉਹ ਇਹ ਕਿ ਅਦਰਕ, ਆਪਣਾ ਜਿੰਜਰ ਜਿਹੜਾ, ਉਹ ਅਕਸਰ ਆਪਾਂ ਨੂੰ ਐਂ ਲੱਗਦਾ ਕਿ ਹਨਾ ਇਹਨੂੰ ਸਾਂਭਣਾ ਸਭ ਤੋਂ ਔਖਾ ਹੈ, ਖਰਾਬ ਹੋ ਜਾਂਦਾ, ਹੋਰ ਹੋ ਜਾਂਦਾ। ਤਾਂ ਉਹਨੂੰ ਇੱਕ ਬਿਲਕੁਲ ਸਿੰਪਲ ਤਰੀਕਾ ਤੁਹਾਨੂੰ ਦੱਸ ਦਿੰਦੀ ਹੈ। ਤੁਸੀਂ ਪਾਣੀ ਦਾ ਇੱਕ ਕੋਈ ਵੀ ਕੰਟੇਨਰ ਲੈ ਲੈਣਾ ਹੈ ਜਿਹੜਾ ਤੁਹਾਡਾ ਫਰਿੱਜ 'ਚ ਟਿਕ ਜੇ, ਉਹਦੇ ਵਿੱਚ ਤੁਸੀਂ ਅਦਰਕ ਪਾ ਦੇਣਾ ਤੇ ਉਹਨੂੰ ਫਰਿੱਜ 'ਚ ਰੱਖ ਦੇਣਾ, ਠੀਕ ਹੈ। ਹੁਣ ਤੁਹਾਨੂੰ ਐਂ ਲੱਗੂਗਾ ਵੀ ਪਾਣੀ 'ਚ ਭਿੱਜ ਕੇ ਤਾਂ ਹੀ ਖਰਾਬ ਹੋ ਜੂ, ਜਮਾਂ ਹੀ ਖਰਾਬ ਨਹੀਂ ਹੁੰਦਾ, ਉਵੇਂ ਦਾ ਉਵੇਂ ਪਿਆ ਰਹੂਗਾ ਫਰੈਸ਼। ਤੁਸੀਂ ਉਹ 'ਚੋਂ ਕੱਢੀ ਚੱਲੋ, ਵਾਸਤੇ ਵਰਤੀ ਚੱਲੋ ਤੇ ਤੁਸੀਂ ਹੈਰਾਨ ਹੋ ਜਾਓਗੀਆਂ ਕਿ ਪਾਣੀ 'ਚ ਤਾਂ ਵੈਸੇ ਅਦਰਕ ਐਂ ਲੱਗਦਾ ਚਿਪ ਚਿਪ ਕਰਨ ਲੱਗ ਜੂਗਾ ਤੇ ਟੁੱਟਿਆ ਭੱਜਿਆ ਜਿਹਾ ਹੋ ਜੂਗਾ ਤੇ ਖਰਾਬ ਹੋ ਜੂ, ਪਿਲਪਿਲਾ ਹੋ ਜੂ, ਜਮਾਂ ਹੀ ਕੁਛ ਨਹੀਂ ਹੁੰਦਾ ਗਾ। ਬਹੁਤ ਵਧੀਆ ਟਿਪ ਹੈ ਇਹ। ਤੁਸੀਂ ਅਦਰਕ ਨੂੰ ਪਾਣੀ 'ਚ ਡੁਬੋ ਕੇ, ਪਰ ਡੁੱਬਿਆ ਹੋਣਾ ਚਾਹੀਦਾ, ਠੀਕ ਹੈ, ਏਅਰ ਨਹੀਂ ਕੰਟੈਕਟ ਹੋਣੀ ਚਾਹੀਦੀ, ਪੂਰਾ ਡੁਬੋ ਦੇਣਾ ਤੇ ਉੱਤੋਂ ਤੁਸੀਂ ਢੱਕਣ ਲਾ ਕੇ ਫਰਿੱਜ 'ਚ ਰੱਖ ਦਿਓ ਤੇ ਬਸ ਕੱਢ ਕੱਢ ਕੇ ਵਰਤੀ ਚੱਲੋ ਤੇ ਬਹੁਤ ਦੇਰ ਤੱਕ ਬਿਲਕੁਲ ਫਰੈਸ਼ ਰਹੂਗਾ। ਇਹ ਇੱਕ ਬਹੁਤ ਵਧੀਆ ਟਿਪ ਹੈ ਜਿਹੜੀ ਕੰਮ ਦੀ ਹੈ। ਜਦੋਂ ਤੁਸੀਂ ਦੁੱਧ ਬੋਇਲ ਕਰਦੇ ਹੋ, ਉਦੋਂ ਤੁਹਾਡਾ ਦੁੱਧ ਕਈ ਵਾਰੀ ਸੜ ਜਾਂਦਾ ਹੇਠੋਂ, ਜੇ ਸਟੀਲ ਦਾ ਪਤੀਲਾ ਹੋਵੇ ਤਾਂ ਉਹਦੇ ਵਿੱਚ ਥੋੜਾ ਜਿਹਾ ਪਹਿਲਾਂ ਪਾਣੀ ਪਾ ਲਓ, ਬਿਲਕੁਲ ਨਹੀਂ ਸੜਦਾ, ਐਨ ਏ ਕਲਾਸ ਦੁੱਧ ਗਰਮ ਹੋ ਜਾਂਦਾ ਤੁਹਾਡਾ, ਠੀਕ ਹੈ। ਸੋ ਇਹ ਮੇਰਾ ਖਿਆਲ ਹੈ ਵੀ ਕਿਸੇ ਨਾ ਕਿਸੇ ਦੇ ਕੰਮ ਦੀਆਂ ਗੱਲਾਂ ਸੀਗੀਆਂ ਜਿਹੜੀਆਂ ਮੇਰੇ ਕੋਲੇ ਸੀਗੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕਰਤੀਆਂ। ਬਾਕੀ ਫੇਰ ਹੋਰ ਨਾਲ ਦੀ ਨਾਲ ਸ਼ੇਅਰ ਕਰਦੀ ਰਹੂੰਗੀ ਤੇ ਬਾਕੀ ਹੋਰ ਤੁਹਾਡੇ ਕੋਲੇ ਜਿਹੜੀਆਂ ਟਿਪਸ ਹੋਈਆਂ ਤੁਸੀਂ ਜ਼ਰੂਰ ਮੇਰੇ ਨਾਲ ਸ਼ੇਅਰ ਕਰਿਓ, ਤੁਹਾਡੇ ਕਾਰਨ ਮੇਰੀ ਹੋਰ ਨੌਲੇਜ ਵੱਧ ਜੂਗੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਇੱਕ ਛੋਟਾ ਜਿਹਾ ਕਮੈਂਟ ਲਵਲੀ ਜਿਹਾ, ਤੇ ਮੇਰਾ ਹੌਸਲਾ ਵਧਾਉਣ ਲਈ ਬਹੁਤ ਹੈ ਉਹ, ਠੀਕ ਹੈ। ਇੰਨਾ ਕੁ ਕੰਮ ਜ਼ਰੂਰ ਕਰਨਾ ਤੁਸੀਂ ਵੀ ਮੇਰੇ ਲਈ। ਸੋ ਮਿਲਾਂਗੇ ਅਗਲੀ ਵੀਡੀਓ 'ਚ ਹੋਰ ਖੂਬਸੂਰਤ ਵੈਰਾਈਟੀ ਲੈ ਕੇ, ਠੀਕ ਹੈ ਜੀ। ਬਾਕੀ ਇੱਕੋ ਹੀ ਲਾਈਫ ਹੈ, ਇੰਜੋਏ ਕਰਦੇ ਰਹੋ, ਖੁਸ਼ ਰਹੋ, ਜਦੋਂ ਵੀ ਰਸੋਈ 'ਚ ਕੰਮ ਕਰਨਾ ਖੁਸ਼ੀ-ਖੁਸ਼ੀ ਕਰਨਾ ਆਪਾਂ, ਤਾਂ ਕਿ ਵਾਧਾ ਹੋਵੇ ਤੇ ਰੋਟੀ ਖਾਣ ਵਾਲਿਆਂ ਵਾਸਤੇ ਉਹੀ ਸਾਡੀਆਂ ਪੋਜ਼ਿਟਿਵ ਵਾਈਬਸ ਉਹਨਾਂ ਵਿੱਚ ਚਲੀਆਂ ਜਾਣ। ਸੋ ਇਹ ਸੀ ਮੇਰੀ ਛੋਟੀ ਜਿਹੀ ਨੌਲੇਜ ਦਾ ਇੱਕ ਕਲਿੱਪ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਆਪਣਾ ਖਿਆਲ ਰੱਖਿਓ, ਆਪਣੇ ਘਰਦਿਆਂ ਦਾ ਖਿਆਲ ਰੱਖੋ, ਖਾਸ ਕਰਕੇ ਬਜ਼ੁਰਗਾਂ ਤੇ ਬੱਚਿਆਂ ਦਾ ਖਿਆਲ ਰੱਖਿਓ।